ਜੇ ਤੁਹਾਨੂੰ ਵੀ ਪਸੰਦ ਆ ਜੀ ਮਹਿਲਾਂ ਵਰਗੀ ਕੋਠੀ, ਤਾਂ ਆਪਾਂ ਵੀਡੀਓ 'ਚ ਮਹਿਲਾਂ ਵਰਗੀ ਕੋਠੀ ਲੈ ਕੇ ਪਹੁੰਚੇ ਹਾਂ। ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਪੂਰੀ ਵੀਡੀਓ ਤੁਹਾਨੂੰ ਆਪਾਂ ਦਿਖਾਵਾਂਗੇ, ਕੱਲੀ ਕੱਲੀ ਚੀਜ਼ ਤੁਹਾਨੂੰ ਅੰਦਰੋਂ ਦਿਖਾਵਾਂਗੇ, ਕਿਹੋ ਜੀ ਬਣੀ ਹੋਈ ਹੈ, ਕਿਵੇਂ ਦੀ ਕੋਠੀ ਹੈ, ਕਿੰਨਾ ਰੇਟ ਹੈ ਜੀ। ਗੱਲਬਾਤ ਸਾਰੀ ਕਰਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ। ਜੇ ਤੁਹਾਡੇ ਕੋਲ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਸਸਤੇ ਤੇ ਸੋਹਣੇ ਘਰ ਹਰ ਰੋਜ਼ ਦੇਖਣ ਨੂੰ ਚਾਹੀਦੇ ਨੇ ਤਾਂ ਥੱਲੇ ਆਪਣਾ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ, ਆਪਣੇ ਚੈਨਲ ਨੂੰ Subscribe ਕਰਕੇ ਰੱਖ ਦਿਓ। ਅੱਜ ਆਪਾਂ ਜਿਹੜੀ ਇਹ ਕੋਠੀ ਲੈ ਕੇ ਪਹੁੰਚੇ ਹਾਂ ਜੀ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਮਹਿਲਾਂ ਵਰਗੀ ਕੋਠੀ ਹੈ ਜੀ, ਮਹਿਲਾਂ ਵਰਗੀ ਆਪਾਂ ਕਹਿ ਨਹੀਂ ਸਕਦੇ, ਇੱਕ ਤਰ੍ਹਾਂ ਦਾ ਆਪਾਂ ਮਹਿਲ ਹੀ ਆਖਾਂਗੇ ਜੀ। ਤੁਸੀਂ ਇੱਕ ਵਾਰੀ ਕੋਠੀ ਦੇਖੋ ਜੀ, ਸਾਰਾ ਫਰੰਟ ਇੱਕ ਵਾਰੀ ਚੈੱਕ ਕਰੋ ਜੀ। ਸਾਰੀ ਕੋਠੀ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ, ਜਗ੍ਹਾ ਵਾਫਰ ਹੈ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ ਟੋਟਲ, ਤਾਂ ਮਾਲਕ ਨੇ ਅਠਾਈ ਮਰਲੇ ਥਾਂ ਸਾਰੀ ਦੱਸੀ ਹੈ ਜੀ। ਤੇ ਵਿਹੜਾ ਤੁਸੀਂ ਦੇਖੋ ਜੀ, ਖੁੱਲਾ ਡੁੱਲਾ ਆਪਾਂ ਨੂੰ ਮਿਲ ਜੂਗਾ ਤੇ ਇਹਨਾਂ ਨੇ ਕਾਫੀ ਜਗ੍ਹਾ ਕੱਚੀ ਵੀ ਛੱਡੀ ਹੋਈ ਹੈ, ਸਬਜ਼ੀ ਵੀ ਇਹਨਾਂ ਨੇ ਲਾ ਰੱਖੀ ਹੈ ਜੀ ਤੇ ਵਿਹੜੇ ਦੇ ਵਿੱਚ ਕਈ ਫਲਦਾਰ ਬੂਟੇ ਵੀ ਲੱਗੇ ਹੋਏ ਨੇ। ਬਾਕੀ ਕੋਠੀ ਸਾਰੀ ਸ਼ੌਂਕ ਨਾਲ ਬਣਾਈ ਹੋਈ ਹੈ ਜੀ। ਬਾਕੀ ਤੁਸੀਂ ਅੰਦਰੋਂ ਇੱਕ ਵਾਰੀ ਚੈੱਕ ਕਰੋ ਜੀ, ਸਾਰੀ ਕੋਠੀ ਆਪਾਂ ਨੂੰ ਰੈਡੀ ਮਿਲੂਗੀ, ਕੋਈ ਐਦਾਂ ਦੀ ਗੱਲ ਨਹੀਂ ਮਿਲਣੀ ਆਪਾਂ ਨੂੰ ਵੀ ਖਰੀਦਣ ਤੋਂ ਬਾਅਦ ਕੁਝ ਆਪਾਂ ਨੂੰ ਕਰਵਾਉਣਾ ਪਵੇ। ਸਾਰਾ ਆਪਾਂ ਨੂੰ ਕੰਮ ਜਿਹੜਾ ਮਿਲੂਗਾ ਰਸੋਈ ਦਾ ਪੂਰਾ ਕੰਪਲੀਟਡ ਮਿਲੂਗਾ ਜੀ। ਸਾਰੇ ਬਾਕਸ ਬਣੇ ਹੋਏ ਨੇ, ਚਿਮਨੀ ਲੱਗੀ ਹੋਈ ਹੈ, ਥੱਲੇ ਆਪਾਂ ਨੂੰ ਟਾਇਲਸ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ ਤੇ ਪੌੜੀਆਂ ਉੱਤੇ ਜਾਣ ਵਾਸਤੇ ਮਿਲ ਜਾਣਗੀਆਂ, ਉੱਪਰ ਤੋਂ ਉੱਪਰ ਜਾਣ ਵਾਸਤੇ ਮਿਲ ਜਾਣਗੀਆਂ ਤੇ ਉਹ ਤੋਂ ਉੱਪਰ ਵੀ ਜਾਣ ਵਾਸਤੇ ਮਿਲ ਜਾਣਗੀਆਂ ਜੀ। ਤਿੰਨ ਮੰਜ਼ਲੀ ਕੋਠੀ ਬਣੀ ਹੋਈ ਹੈ, ਬਾਕੀ ਖੁੱਲੀ ਡੁੱਲੀ ਕੋਠੀ ਹੈ ਜੀ, ਕੋਈ ਐਦਾਂ ਨਹੀਂ ਹੈਗਾ ਵੀ ਭੀੜ ਭੜੱਕਾ ਜਿਹਾ ਆਪਾਂ ਨੂੰ ਮਿਲੂਗਾ। ਅਠਾਈ ਮਰਲੇ ਥਾਂ ਬਹੁਤ ਹੋ ਜਾਂਦੀ ਹੈ ਜੀ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦਿਖਾਵਾਂਗੇ। ਕੰਧਾਂ ਤੇ ਟਾਈਲਾਂ ਦਾ ਕੰਮ ਬਹੁਤ ਵਧੀਆ ਹੋਇਆ ਤੇ ਜਿਹੜਾ ਲੋਬੀ ਦਾ ਆਪਾਂ ਨੂੰ ਬਾਥਰੂਮ ਮਿਲੂਗਾ, ਪੂਰਾ ਸ਼ੌਂਕ ਨਾਲ ਤਿਆਰ ਕਰਵਾਇਆ ਹੋਇਆ ਤੇ ਤੁਸੀਂ ਇੱਕ ਵਾਰੀ ਚੈੱਕ ਵੀ ਕਰੋ ਜੀ। ਬਾਥਰੂਮ ਆਪਾਂ ਨੂੰ ਕੋਈ ਛੋਟੇ ਛੋਟੇ ਜਿਹੇ ਨਹੀਂ ਮਿਲਣੇ ਜੀ, ਬਹੁਤ ਖੁੱਲੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਲੋਬੀ ਪੂਰੀ ਖੁੱਲੀ ਡੁੱਲੀ ਦੇਖਣ ਨੂੰ ਮਿਲ ਜੂਗੀ। ਬਾਕੀ ਜਿਹੜੇ ਕਮਰੇ ਬਣੇ ਹੋਏ ਨੇ ਬਹੁਤ ਜ਼ਿਆਦਾ ਵੱਡੇ ਵੱਡੇ ਤੇ ਪੂਰੇ ਦੇ ਪੂਰੇ ਤਿਆਰ ਆ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਜਿਹੜਾ ਆਹ ਕਮਰਾ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਆਪਾਂ ਨੂੰ ਡਰੈਸਿੰਗ ਏਰੀਆ ਵੀ ਮਿਲ ਜੂਗਾ ਤੇ ਨਾਲ ਹੀ ਆਪਾਂ ਨੂੰ ਬਾਥਰੂਮ ਅਟੈਚ ਮਿਲ ਜੂਗਾ। ਜੋੜੀਆਂ ਦਾ ਕੰਮ ਸਾਰਾ ਕੰਪਲੀਟਡ ਆਪਾਂ ਨੂੰ ਮਿਲੂਗਾ ਜੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੇ ਕਿਹਾ, ਜਿਹਨੂੰ ਵੀ ਕੋਠੀ ਪਸੰਦ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਖਾਸ ਕਰਕੇ ਵੀ ਕੋਈ ਆ ਕੇ ਦੇਖਣਾ ਚਾਹੁੰਦਾ ਕੋਠੀ ਨੂੰ ਤਾਂ ਆ ਕੇ ਵੀ ਦੇਖ ਸਕਦੇ ਆ। ਆ ਕੇ ਦੇਖਣ ਤੋਂ ਬਾਅਦ ਜਦੋਂ ਪਸੰਦ ਆ ਗਈ, ਉਹ ਤੋਂ ਬਾਅਦ ਰੇਟ ਫਾਈਨਲ ਕਰਕੇ ਤੇ ਫਾਈਨਲ ਗੱਲ ਕਰਕੇ ਕੋਠੀ ਦੀ ਡੀਲ ਕੀਤੀ ਜਾਊਗੀ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਵੀਡੀਓ 'ਚ ਤੁਹਾਨੂੰ ਦਿਖਾ ਵੀ ਰਹੇ ਹਾਂ ਅਸੀਂ। ਇੱਕ ਵਾਰੀ ਸਾਰੀ ਕੋਠੀ ਤੁਸੀਂ ਚੈੱਕ ਕਰੋ ਜੀ ਤੇ ਉੱਪਰ ਵੀ ਤੁਹਾਨੂੰ ਲੈ ਕੇ ਚੱਲਾਂਗੇ ਤੇ ਥੱਲੇ ਦਾ ਸਾਰਾ ਕੁਝ ਚੈੱਕ ਕਰ ਹੀ ਲਿਆ। ਜਿੰਨੀ ਛੱਤ ਹੈ ਜੀ ਸਾਰੀ ਪੀਓਪੀ ਕਰਵਾਈ ਹੋਈ ਹੈ ਤੇ ਸਾਰਾ ਕੰਮ A to Z ਆਪਾਂ ਨੂੰ ਕੰਪਲੀਟ ਮਿਲੂਗਾ। ਚਾਹੇ ਆਪਾਂ ਪੌੜੀਆਂ ਦੀ ਗੱਲ ਕਰੀਏ ਤਾਂ ਪੌੜੀਆਂ ਤੇ ਗ੍ਰਿਲ ਸਾਰੀ ਲੱਗੀ ਹੋਈ ਆ, ਉੱਪਰੋਂ ਛੱਤ ਦਾ ਸਾਰਾ ਕੰਮ ਆਪਾਂ ਨੂੰ ਕੰਪਲੀਟ ਮਿਲ ਜੂਗਾ। ਬਾਕੀ ਉੱਪਰ ਆਪਾਂ ਪਹੁੰਚ ਗਏ ਸੀ।
ਤੇ ਤੁਸੀਂ ਚੈੱਕ ਕਰੋ ਜੀ, ਉੱਪਰਲਾ ਪੋਰਸ਼ਨ ਇੱਕ ਵਾਰੀ ਦੇਖੋ ਜੀ, ਵਧੀਆ ਫਰਸ਼ ਆਪਾਂ ਨੂੰ ਮਿਲ ਜੂਗਾ ਤੇ ਕਮਰੇ ਪੂਰੇ ਵਧੀਆ ਆਪਾਂ ਨੂੰ ਮਿਲ ਜਾਣਗੇ। ਸਾਰਾ ਕੁਝ ਇੱਕ ਵਾਰੀ ਚੈੱਕ ਕਰੀ ਜਾਇਓ ਜੀ। ਜਿਵੇਂ ਦਾ ਥੱਲੇ ਆਪਾਂ ਕੰਮ ਦੇਖਿਆ ਸੀਗਾ, ਉਵੇਂ ਦਾ ਆਪਾਂ ਨੂੰ ਉੱਪਰ ਕੰਮ ਮਿਲੂਗਾ ਜੀ। ਕੰਮ ਸ਼ੌਂਕ ਨਾਲ ਹੋਇਆ ਸਾਰੀ ਕੋਠੀ ਦਾ। ਕਮਰੇ ਪੂਰੇ ਖੁੱਲੇ ਡੁੱਲੇ ਬਣੇ ਹੋਏ ਨੇ, ਜੋੜੀਆਂ ਦਾ ਕੰਮ, ਵਿੰਡੋ ਦਾ, ਸ਼ੀਸ਼ਿਆਂ ਦਾ ਸਾਰਾ ਕੰਮ ਆਪਾਂ ਨੂੰ A to Z completed ਤੇ ਪੂਰਾ ਵਧੀਆ ਮਿਲੂਗਾ ਜੀ। ਕੋਈ ਜਾ ਕੇ ਦੇਖਣਾ ਚਾਹੁੰਦੇ ਸੀ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ ਇਹ ਕੋਠੀ। ਪੂਰੀ ਜਾਣਕਾਰੀ ਤੇ ਪੂਰੀ ਲੋਕੇਸ਼ਨ, ਕੱਲੀ ਕੱਲੀ ਗੱਲਬਾਤ ਆਪਾਂ ਵੀਡੀਓ 'ਚ ਕਰ ਹੀ ਰਹੇ ਹਾਂ ਜੀ। ਬਾਕੀ ਉੱਪਰੋਂ ਬਾਹਰ ਦੀ ਗੱਲ ਕਰੀਏ ਛੱਤ ਦੀ, ਤਾਂ ਸਾਰੀ ਛੱਤ ਪੱਕੀ ਕਰਵਾਈ ਹੋਈ ਹੈ ਜੀ ਤੇ ਆਸੇ-ਪਾਸੇ ਦਾ ਮਾਹੌਲ ਪੂਰਾ ਵਧੀਆ ਸੀ ਤੇ ਆਸੇ-ਪਾਸੇ ਦੀ ਲੋਕੇਸ਼ਨ ਪੂਰੀ ਵਧੀਆ ਹੈ। ਬਾਕੀ ਜੇ ਆਪਾਂ ਗੱਲ ਕਰੀਏ ਜੀ ਇਸ ਕੋਠੀ ਦੀ, ਤਾਂ ਇਸ ਕੋਠੀ ਦਾ ਜਿਹੜਾ ਏਰੀਆ ਹੈਗਾ ਜੀ, ਇਹਨਾਂ ਦਾ ਮੱਖੂ ਏਰੀਆ ਸੀ, ਡਿਸਟ੍ਰਿਕਟ ਫਿਰੋਜ਼ਪੁਰ ਹੈ ਜੀ। ਜੇ ਆਪਾਂ ਪ੍ਰੋਪਰ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਏਰੀਆ ਜੀ ਪ੍ਰੋਪਰ ਬਸਤੀ ਬਸਾਵਾ ਸਿੰਘ ਜੀ, ਮੱਖੂ ਦੇ ਵਿੱਚ ਹੈ ਜੀ ਇਹ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਕੋਠੀ ਇਹ ਪਸੰਦ ਆ ਜੂਗੀ। ਅਠਾਈ ਮਰਲੇ ਟੋਟਲ ਆਪਾਂ ਨੂੰ ਜਗ੍ਹਾ ਮਿਲ ਜੂਗੀ। ਬਾਕੀ ਕੀ ਕੁਝ ਬਣਿਆ ਹੋਇਆ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ। ਜੇ ਆਪਾਂ ਇਸ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਜਿਹੜੀ ਡਿਮਾਂਡ ਦੱਸੀ ਹੋਈ ਆ ਜੀ, ਸੱਠ ਲੱਖ ਰੁਪਈਆ ਇਹਨਾਂ ਨੇ ਡਿਮਾਂਡ ਦੱਸੀ ਆ। ਸੱਠ ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਇਹਨਾਂ ਨੇ ਕਿਹਾ ਹੈਗਾ ਵੀ ਮੌਕੇ ਤੇ ਰੇਟ ਘੱਟ ਵੱਧ ਕਰ ਲਾਂਗੇ। ਬਾਕੀ ਕਹਿੰਦੇ ਨੇ ਮਾਲਕ ਜਿਹਨੂੰ ਵੀ ਕੋਠੀ ਇਹ ਪਸੰਦ ਆਉਂਦੀ ਹੈ ਤਾਂ ਇੱਕ ਵਾਰੀ ਆ ਕੇ ਦੇਖੋ ਜੀ। ਬਾਕੀ ਕੋਠੀ ਦਾ ਫਰੰਟ ਤੁਸੀਂ ਦੇਖਿਆ ਸੀਗਾ, ਬਹੁਤ ਸੋਹਣੀ ਕੋਠੀ ਬਣੀ ਹੋਈ ਹੈ, ਜਗ੍ਹਾ ਵਾਫਰ ਹੈ ਜੀ। ਬਾਕੀ ਕੋਠੀ ਦਾ ਏਰੀਆ ਡਬਲ ਹੈ ਤੇ ਬਣੀ ਕਿਵੇਂ ਦੀ ਹੋਈ ਹੈ ਤੁਸੀਂ ਅੰਦਰੋਂ ਵੀ ਚੈੱਕ ਕਰ ਲਈ, ਬਾਹਰੋਂ ਵੀ ਚੈੱਕ ਕਰ ਲਈ। ਸਾਰੀ ਕੋਠੀ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ ਤੇ ਜਦੋਂ ਇਹਨਾਂ ਨੇ ਬਣਾਈ ਸੀਗੀ ਬੜੇ ਸ਼ੌਂਕ ਨਾਲ ਬਣਾਈ ਸੀਗੀ ਤੇ ਟਾਈਮ ਵੀ ਬਹੁਤ ਲੱਗਿਆ ਸੀਗਾ ਬਣਨ ਦੇ ਵਿੱਚ। ਤੁਸੀਂ ਚੈੱਕ ਕਰ ਹੀ ਲਈ, ਫਰੰਟ ਦਾ ਡਿਜ਼ਾਈਨ ਵੀ ਤੁਸੀਂ ਦੇਖਿਆ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ ਤੇ ਬਣੀ ਬਹੁਤ ਸ਼ੌਂਕ ਨਾਲ ਹੋਈ ਹੈ ਤੇ ਕਿਸੇ ਕਾਰਨ ਕਰਕੇ ਹੁਣ ਕੋਠੀ ਇਹ ਵੇਚਣੀ ਪੈ ਰਹੀ ਹੈ ਜੀ। ਮਹਿਲਾਂ ਵਰਗੀ ਕੋਠੀ ਹੈ, ਜਿਹਨੂੰ ਵੀ ਪਸੰਦ ਆਉਂਦੀ ਹੈ ਮਾਲਕ ਨਾਲ ਕਰੋ ਜੀ ਗੱਲਬਾਤ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, ਪਚੱਤਰ ਜ਼ੀਰੋ ਅਠਾਸੀ ਚੁਤਾਲੀ ਨੌ ਸੌ ਛਿਹੱਤਰ, ਪਚੱਤਰ ਜ਼ੀਰੋ ਅਠਾਸੀ ਚੁਤਾਲੀ ਨੌ ਸੌ ਛਿਹੱਤਰ। ਜਿਹਨੂੰ ਵੀ ਪਸੰਦ ਆਉਂਦੀ ਹੈ ਕੋਠੀ ਤਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਕਰੋ। ਜਦੋਂ ਮਾਲਕ ਨਾਲ ਸਾਰੀ ਗੱਲਬਾਤ ਤੁਸੀਂ ਕਰ ਲਈ, ਰੇਟ ਤੁਸੀਂ ਜਾ ਕੇ ਫਾਈਨਲ ਕਰ ਸਕਦੇ ਹੋ ਜੀ। ਰੇਟ ਮੌਕੇ ਤੇ ਕੀਤਾ ਜਾਊਗਾ, ਜਿਹੜੀ ਆਪਾਂ ਡਿਮਾਂਡ ਤੁਹਾਨੂੰ ਦੱਸੀ ਹੈ ਉਹ ਇੱਕ ਸਿਰਫ ਡਿਮਾਂਡ ਹੈਗੀ। ਹੁਣ ਤੁਸੀਂ ਚਲਦੀ ਚਲਦੀ ਵੀਡੀਓ 'ਚ ਮੈਨੂੰ ਦੱਸ ਜ਼ਰੂਰ ਦਿਓ ਤੁਹਾਨੂੰ ਵੀਡੀਓ ਤੇ ਅੱਜ ਜਿਹੜੀ ਆਪਾਂ ਕੋਠੀ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਦੀ ਲੱਗੀ ਸੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਤੁਹਾਨੂੰ ਸੱਚੀ ਮਹਿਲਾਂ ਵਰਗੀ ਕੋਠੀ ਇਹ ਲੱਗੀ ਹੈ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਸਪੋਰਟ ਕਰਿਆ ਕਰੋ, ਲਾਈਕ ਜ਼ਰੂਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਡੇਲੀ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ।
ਆਪਣੀ ਆਉਣ ਵਾਲੀ ਵੀਡੀਓ ਹਰ ਰੋਜ਼ ਦੇਖਣ ਵਾਸਤੇ। ਵਧੀਆ ਆਪਾਂ ਵੀਡੀਓ ਡੇਲੀ ਤੁਹਾਡੇ ਖਾਤਰ ਲੈ ਕੇ ਪਹੁੰਚਦੇ ਹਾਂ ਜੀ। ਵਧੀਆ ਵਧੀਆ ਡੇਲੀ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਬਹੁਤ ਚੈਨਲ ਨੂੰ ਪਿਆਰ ਦਿੰਦੇ ਹੋ, ਹਰ ਵੀਡੀਓ ਨੂੰ ਬਹੁਤ ਸਪੋਰਟ ਦਿੰਦੇ ਹੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਤੇ ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਓ ਤੇ ਇਸੇ ਤਰ੍ਹਾਂ ਆਪਾਂ ਤੁਹਾਡੇ ਖਾਤਰ ਨਵੀਂ ਤੋਂ ਨਵੀਂ ਵੀਡੀਓ ਡੇਲੀ ਲੈ ਕੇ ਆਉਂਦੇ ਰਹਾਂਗੇ ਜੀ। ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਤੁਹਾਡੀ ਫਰਮਾਇਸ਼ ਤੇ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਜਿਵੇਂ ਜਿਵੇਂ ਤੁਸੀਂ ਕਮੈਂਟ ਕਰਦੇ ਹੋ, ਜਿਹੜੇ ਜਿਹੜੇ ਏਰੀਏ ਚੋਂ ਜਿੰਨੇ ਕੁ ਰੇਟਾਂ ਵਾਸਤੇ, ਉਸ ਹਿਸਾਬ ਨਾਲ ਆਪਾਂ ਲੈ ਕੇ ਪਹੁੰਚ ਜਾਂਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਤਾਂ ਉੱਤੇ ਚੈੱਕ ਕਰੋ ਜੀ, ਬਾਰ-ਬਾਰ ਆਪਣਾ ਵੱਟਸਅੱਪ ਨੰਬਰ ਚੱਲਦਾ ਰਹਿੰਦਾ। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਹਵੇਲੀ, ਮਹਿਲ, ਕੁਛ ਵੀ ਹੈ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਜਮਾ ਫ੍ਰੀ 'ਚ ਆਪਾਂ ਐਡ ਲਾ ਦੇਵਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਛ ਨਹੀਂ ਹੁੰਦਾ ਜੀ। ਆਪਣੇ ਕੋਲੇ ਭੇਜ ਦਿਓ, ਨਾਲ ਦੀ ਨਾਲ ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਬਾਕੀ ਜਿੰਨੇ ਤੁਸੀਂ ਕਮੈਂਟ ਕੀਤੇ ਸੀਗੇ, ਤੁਸੀਂ ਸਸਤੇ ਰੇਟਾਂ ਵਾਸਤੇ ਕਹਿੰਦੇ ਸੀਗੇ, ਸਸਤੀਆਂ ਬਹੁਤ ਸਾਰੀਆਂ ਆਪਣੇ ਕੋਲ ਕੋਠੀਆਂ ਤੇ ਘਰ ਆਏ ਪਏ ਆ ਜੀ। ਕੋਈ ਬਾਰਾਂ ਲੱਖ ਦੀ, ਕੋਈ ਦਸ ਲੱਖ ਦੀ, ਕੋਈ ਅੱਠ ਲੱਖ ਦੀ ਕੋਠੀ, ਕੋਈ ਘਰ, ਤੇ ਆਪਾਂ ਜਲਦੀ ਤੋਂ ਜਲਦੀ ਐਡ ਕਰ ਰਹੇ ਹਾਂ ਜੀ। ਅਗਲੀ ਵੀਡੀਓ ਵਾਸਤੇ ਤੁਸੀਂ ਵੀ ਕਮੈਂਟ ਪਾ ਦਿਓ ਤੁਹਾਨੂੰ ਕਿਹੜੇ ਏਰੀਆ ਚੋਂ ਕਿੰਨੇ ਕੁ ਰੇਟ ਤੱਕ ਕੀ ਚਾਹੀਦਾ ਜੀ। ਬਾਕੀ ਐਡ ਕਰਵਾਉਣੀ ਹੈ ਭੇਜੋ, ਫ੍ਰੀ ਚ ਆਪਾਂ ਐਡ ਲਾ ਦਾਂਗੇ। ਤੇ ਇੱਕ ਵਾਰੀ ਚੈੱਕ ਕਰ ਲਓ ਤੁਸੀਂ ਸਾਰੇ, ਜੇ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।